ਸੋ ਤੁਸੀਂ ਫਿਰ ਸਾਰੇ ਤਿਆਰ ਹੋ ਸਿਡਨੀ ਦਾ ਸਿਟੀ ਟੂਰ ਵੇਖਣ ਵਾਸਤੇ? ਸੋ ਆਪਾਂ ਹੁਣ ਖੜ੍ਹੇ ਹਾਂ, ਇਹ ਪੈਰਾਮੈਟਾ ਸਟੇਸ਼ਨ ਹੈ ਤੇ ਆਪਾਂ ਬੈਠ ਕੇ ਸੀਟ ਦੇ ਉੱਤੇ ਆਪਾਂ ਜਾਣਾ ਸਰਕਲ ਕਿਊ, ਸਰਕੂਲਰ ਕਿਊ। ਇਹ ਆ ਗਏ ਆਪਾਂ ਸਰਕੂਲਰ ਕਿਊ ਦੇ ਵਿੱਚ। ਇੱਥੇ ਹੀ ਓਪੇਰਾ ਹਾਊਸ ਹੈ ਤੇ ਇੱਥੇ ਹੀ ਸਾਰਾ ਉਹ ਹੈ। ਇਹ ਇੱਕ ਇੰਡੀਅਨ ਰੈਸਟੋਰੈਂਟ ਹੈ, ਢਾਬਾ ਕਹਿ ਸਕਦੇ ਹਾਂ, ਬੜਾ ਸੋਹਣਾ, ਮਤਲਬ ਕਿ ਸਰਕੂਲਰ ਕਿਊ ਦੇ ਵਿੱਚ ਇਹ ਲੋਕੇਸ਼ਨ ਹੈ ਉਹਦੀ। ਇੱਥੇ ਇਹਨਾਂ ਨੇ ਸਾਈਕਲ ਲਾਇਆ ਹੋਇਆ ਬਾਹਰ ਤੇ ਬੜਾ ਸੋਹਣਾ ਮਤਲਬ ਕਿ ਵਿਊ ਹੈ ਇੱਥੋਂ ਦਾ ਵੀ। ਮਤਲਬ ਕਿ ਇੱਥੋਂ ਅੰਦਰ ਦੀ ਆਪਾਂ ਸਿਟੀ ਜਾ ਸਕਦੇ ਹਾਂ, ਪਰ ਆਪਾਂ ਸਾਹਮਣੇ ਜਾਣਾ ਓਪਰਾ ਹਾਊਸ ਹੈ, ਹਾਰਬਰ ਬ੍ਰਿਜ ਹੈ ਤੇ ਉਹ ਆਪਾਂ ਦੇਖਣ ਦੀ ਕੋਸ਼ਿਸ਼ ਕਰਨੀ ਹੈ। ਤੇ ਇੱਕ ਕਾਸਟਲ ਵੀ ਬੜਾ ਸੋਹਣਾ ਤੇ ਉਹ ਵੀ ਕਾਫੀ ਖੂਬਸੂਰਤ ਹੈ। ਇਹ ਸਿਡਨੀ ਦੀ ਸਿਟੀ ਦੀ ਸੜਕ ਹੈ, ਬੜੀ ਸੋਹਣੀ ਹੈ। ਸੋ ਆਪਾਂ ਪਹਿਲਾਂ ਦੇਖਦੇ ਹਾਂ ਜਾ ਕੇ ਅੰਦਰ, ਤੁਹਾਨੂੰ ਦਿਖਾਉਂਦਾ ਮੈਂ ਫੈਰੀ ਦੇ ਵਿੱਚ। ਇਹ ਸਾਹਮਣੇ ਹੈਗਾ ਹਾਰਬਰ ਬ੍ਰਿਜ ਤੇ ਇਹ ਦੇਖੋ ਮੈਂ ਕੁਝ ਬੋਲ ਰਿਹਾ, ਤੁਹਾਨੂੰ ਸੁਣਾਈ ਨਹੀਂ ਦੇਣਾ, ਛੱਡੋ ਪਰਾਂ, ਤੁਸੀਂ ਕਿਉਂ ਸੁਣਨਾ। ਦੇਖੋ ਮੈਂ ਇਸੇ ਬਾਰੇ ਇਨਫੋਰਮੇਸ਼ਨ ਦੇ ਰਿਹਾ ਕਿ ਇਹ ਜਿਹੜਾ ਆਪਾਂ ਜਿਹੜੀ ਫੈਰੀ ਉੱਪਰ ਚੜ੍ਹੇ ਹੋਏ ਹਾਂ ਆਪਾਂ, ਇਹ ਪੂਰੀ ਮਤਲਬ ਕਿ ਇੱਕ ਆਪਾਂ ਨੂੰ ਟੂਰ ਕਢਾਉਂਦੀ ਹੈ। ਇੱਕ ਤਾਂ ਬੀਚ ਸਾਈਡ ਲੈ ਕੇ ਜਾਂਦੀ ਹੈ, ਮਤਲਬ ਕਿ ਹਾਰਬਰ ਬ੍ਰਿਜ ਦੇ ਥੱਲੋਂ ਨਹੀਂ ਨਿਕਲਦੀ, ਓਪੇਰਾ ਹਾਊਸ ਦੇ ਉੱਪਰੋਂ ਦੀ ਜਾਂਦੀ ਹੈ ਬੀਚ ਸਾਈਡ। ਤੇ ਜੇ ਆਪਾਂ ਜਾਂਦੇ ਹਾਂ ਹਾਰਬਰ ਦੇ ਬ੍ਰਿਜ ਦੇ ਅੰਦਰੋਂ ਦੀ, ਉਹ ਲੈ ਕੇ ਜਾਂਦੀ ਹੈ ਆਪਾਂ ਨੂੰ ਸਿਟੀ, ਜਿੱਥੇ ਸਿਡਨੀ ਆਈ ਹੈ ਉੱਥੇ ਲੈ ਕੇ ਜਾਂਦੀ ਹੈ। ਸੋ ਇਹ ਆਪਾਂ ਜਿਹੜੀ ਫੈਰੀ ਦੇ ਵਿੱਚ ਬੈਠਣਾ, ਇਹ ਆਪਾਂ ਨੂੰ ਲੈ ਕੇ ਜਾਏਗਾ ਓਪੇਰਾ ਹਾਊਸ ਦੇ ਪਰਲੀ ਸਾਈਡ ਜਿਹੜਾ ਛੋਟਾ ਬੀਚ ਹੈ। ਸੋ ਆਹ ਦੇਖੋ ਆਪਾਂ ਬੈਠ ਗਏ ਹਾਂ ਤੇ ਆਪਣੀ ਜਿਹੜੀ ਫੈਰੀ ਹੈ ਚੱਲ ਪਈ ਹੈ, ਛੁੱਟ ਗਈ ਇੱਥੋਂ। ਤੇ ਸਾਹਮਣੇ ਬੜਾ ਸੋਹਣਾ ਵਿਊ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ ਓਪਰਾ ਹਾਊਸ ਦਾ ਕਿੰਨਾ ਸੋਹਣਾ ਵਿਊ ਆ ਰਿਹਾ ਤੇ ਸਾਹਮਣੇ ਹਾਰਬਰ ਬ੍ਰਿਜ ਤੇ ਬਹੁਤ ਸ਼ਾਨਦਾਰ। ਮੈਨੂੰ ਇੰਨਾ ਆਨੰਦ ਆਇਆ ਇੱਥੇ ਫੈਰੀ ਵਿੱਚ ਬਹਿ ਕੇ, ਮੈਂ ਤੁਹਾਨੂੰ ਕੀ ਦੱਸਾਂ। ਸਿਡਨੀ ਜਿਹੜੇ ਰਹਿੰਦੇ ਆ ਤਕਰੀਬਨ ਉਹਨਾਂ ਨੂੰ ਇਹ ਫੈਰੀ ਦੀ ਰਾਈਡ ਤਾਂ ਕਰਨੀ ਚਾਹੀਦੀ ਹੈ ਜ਼ਰੂਰ, ਕਿਉਂਕਿ ਬਹੁਤ ਖੂਬਸੂਰਤ ਹੈ, ਮੈਨੂੰ ਬਹੁਤ ਆਨੰਦ ਆਇਆ। ਸੋ ਇਹ ਦੇਖੋ ਸਾਹਮਣੇ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਨੇ ਸਿਡਨੀ ਸ਼ਹਿਰ ਦੀਆਂ, ਸਿਟੀ ਦੀਆਂ। ਤੇ ਇੱਥੇ ਮੈਂ ਕੁਛ ਦੇਖਦਾ, ਮੈਂ ਤੁਹਾਨੂੰ ਦਿਖਾਉਣਾ। ਇੱਥੇ ਨਾ ਕੈਨੇਡਾ ਵੀ ਲਿਖਿਆ ਹੋਇਆ ਕਿ ਇੱਕ ਥਾਂ ਦੇ ਉੱਤੇ ਨਾ, ਮੈਂ ਕਿਹਾ ਵੀ ਕੈਨੇਡਾ ਕਿੱਥੋਂ ਆ ਗਿਆ ਇਹਦੇ ਵਿੱਚ। ਤੇ ਸਾਹਮਣੇ ਇੱਕ ਥਾਂ ਸੀ ਜਿਹਦੇ ਵਿੱਚ ਲਿਖਿਆ ਹੋਇਆ ਸੀ ਕੈਨੇਡਾ, ਸ਼ਾਇਦ ਕੈਨੇਡਾ ਵਾਲਿਆਂ ਦਾ ਕੋਈ ਦਫ਼ਤਰ ਹੋਣਾ I think. ਸੋ ਦੇਖੋ ਬਹੁਤ ਸੋਹਣੀ ਖੂਬਸੂਰਤ ਇਮਾਰਤਾਂ ਨੇ, ਕੰਪਨੀਆਂ ਵੱਖਰੀਆਂ ਵੱਖਰੀਆਂ ਨੇ। ਸਾਹਮਣੇ ਵਿੱਚ ਨਾ ਅੰਦਰ ਲਾਈਟਾਂ ਵੀ ਜਗ ਰਹੀਆਂ ਨੇ, ਪਤਾ ਲੱਗਦਾ ਵੀ ਹਾਂ ਅੰਦਰ ਕੰਮ ਕਾਰ ਚੱਲ ਰਿਹਾ। ਤੇ ਦੇਖੋ ਕਿੰਨਾ ਵਧੀਆ ਵਿਊ ਹੈ। ਤੇ ਸਾਹਮਣੇ ਜਿਹੜਾ ਮੈਂ ਦੇਖਿਆ ਸੀ, ਤੁਹਾਨੂੰ ਦੱਸਿਆ ਸੀ, ਉਹ ਕੈਨੇਡਾ ਲਿਖਿਆ ਹੋਇਆ। ਦੇਖੋ ਕੋਈ ਕੈਨੇਡਾ ਦਾ ਕੋਈ ਇਹਨਾਂ ਦਾ ਜਾਂ ਅੰਬੈਸੀ ਹੋਏਗੀ I think, ਜਾਂ ਕੁਛ ਹੋਣਾ, ਜੋ ਕਿ ਬਹੁਤ ਸ਼ਾਨਦਾਰ ਲੱਗ ਰਿਹਾ ਸੀ। ਆਹ ਦੇਖੋ ਓਪਰਾ ਹਾਊਸ, ਸਾਰੇ ਦੀਵਾਨੇ ਨੇ ਜੀ ਓਪਰਾ ਹਾਊਸ ਦੇ, ਤਕਰੀਬਨ ਸਾਰੇ ਲੋਕ ਆ ਕੇ ਇਹਨੂੰ ਦੇਖਣਾ ਚਾਹੁੰਦੇ ਨੇ ਤੇ ਸਾਡੇ ਕਰਮਾਂ ਦੇ ਵਿੱਚ ਸੀਗਾ ਵੀ ਇਹਨੂੰ ਵੇਖਣਾ। ਉੱਪਰ ਹੈਲੀਕਾਪਟਰ ਵੀ ਉੱਡ ਰਹੇ ਨੇ, I think police the helicopter ਜਾ ਰਿਹਾ। ਇਹ ਅੱਗੇ ਵੀ ਮੈਂ ਦੋ ਚਾਰ ਵਾਰੀ ਵੇਖਿਆ ਸਿਟੀ ਦੇ ਨੇੜੇ ਤੇੜੇ, ਹੁਣ ਵੀ ਉੱਡਦਾ ਜਾ ਰਿਹਾ। ਕੋਈ ਮੈਨੂੰ ਲੱਗਦਾ ਕੋਈ ਕੰਮ ਹੋਣਾ ਇਹਨੂੰ, ਕੋਈ ਪੁਲਿਸ ਦਾ ਹੀ ਹੈ ਸ਼ਾਇਦ ਇਹ।
ਦੇਖੋ ਬਲੈਕ ਕਲਰ ਦਾ। ਦੋ ਚਾਰ ਗੇੜੇ ਇਹਨੇ ਪਹਿਲਾਂ ਵੀ ਮਾਰੇ ਆ ਮੇਰੇ ਲੰਘਦੇ ਟੱਪਦੇ। ਤੇ ਦੇਖੋ ਓਪਰਾ ਹਾਊਸ ਦਾ ਵਿਊ ਦੇਖੋ ਤੁਸੀਂ ਕਿੰਨਾ ਸੋਹਣਾ। ਸਿਟੀ ਟੂਰ ਜਿਹੜਾ ਨਾ ਸਿਡਨੀ ਦਾ ਸਾਰਿਆਂ ਨੂੰ ਕਰਨਾ ਚਾਹੀਦਾ। ਵੇਖੋ ਮੈਂ ਖੁਸ਼ ਹੋਇਆ ਹੋਇਆ। ਵੈਸੇ ਮੈਂ ਆਪਣੀ ਟ੍ਰੈਡੀਸ਼ਨਲ ਜਿਹੜੀ ਆਪਣੀ ਆਊਟਫਿਟ ਹੈ ਪੰਜਾਬ ਦੀ, ਮੈਂ ਪਜਾਮਾ ਕੁੜਤਾ ਹੀ ਪਾ ਕੇ ਗਿਆ ਸੀਗਾ, ਤੇ ਤਾਂ ਕਿ ਲੋਕ ਦੇਖਦੇ ਸੀ ਗੋਰੇ ਵੀ, ਹਾਂ ਵੀ ਇਹ ਪਜਾਮੇ ਕੁੜਤੇ ਵਾਲਾ ਕਿਹੜਾ ਤੁਰਿਆ ਫਿਰਦਾ। ਤੇ ਦੇਖੋ ਪਜਾਮਾ ਕੁੜਤਾ ਪਾ ਕੇ ਸਰਦਾਰ ਜੀ ਲਾਲ ਪੱਗ ਬੰਨ੍ਹ ਕੇ ਤੁਰੇ ਫਿਰਦੇ ਨੇ। ਫੈਰੀ ਵਿੱਚ ਕੋਈ ਪੰਜਾਬੀ ਹੈ ਹੀ ਨਹੀਂ ਸੀ, ਮੈਂ ਇਕੱਲਾ ਹੀ ਸੀਗਾ। ਦੇਖੋ ਸਾਹਮਣੇ ਕਿੰਨਾ ਸੋਹਣਾ ਵਿਊ ਦਿਖ ਰਿਹਾ ਸਿਟੀ ਦਾ। ਇਹ ਸਾਰਾ ਸਿਟੀ ਹੈ। ਸਾਹਮਣੇ ਹਾਰਬਰ ਬ੍ਰਿਜ ਦਿਖ ਰਿਹਾ ਤੇ ਓਪਰਾ ਹਾਊਸ ਵੀ ਦਿਖ ਰਿਹਾ, ਛੋਟਾ ਛੋਟਾ ਜਿਹਾ ਦਿਖ ਰਿਹਾ। ਤੇ ਬਹੁਤ ਵਧੀਆ ਟ੍ਰਿਪ ਹੈ। ਇਹਦੇ ਵਿੱਚ ਨਾ ਕਈ ਪਰਸਨਲ ਕਰੂਜ਼ ਵੀ ਚੱਲ ਰਹੇ ਸੀ, ਪ੍ਰਾਈਵੇਟ ਜਿਵੇਂ ਹੁੰਦੇ ਨਹੀਂ, ਪ੍ਰਾਈਵੇਟ ਵੀ ਚੱਲ ਰਹੇ ਸੀ ਕਿ ਮੈਂ ਜੋ ਦੇਖੇ ਨੇ। ਤੇ ਮੈਨੂੰ ਇੱਥੇ ਇੱਕ ਗੋਰੀ ਨੇ ਦੱਸਿਆ ਕਿ ਇੱਥੇ ਪਾਰਟੀ ਕਰੂਜ਼ ਵੀ ਹੁੰਦੇ ਨੇ। ਕਈ ਨਾ ਲੋਕ ਜਿਹੜੇ ਰਾਤ ਨੂੰ ਵੀ ਨਾਈਟ ਪਾਰਟੀ ਕਰਦੇ ਨੇ, ਕੁੱਕ ਕਰੂਜ਼ ਟਾਈਪ ਸੀਗਾ ਕੁਛ, ਤੇ ਉਹ ਬੁੱਕ ਕਰਾ ਸਕਦਾ ਕੋਈ ਵੀ, ਤੇ ਬੁੱਕ ਕਰਾ ਕੇ ਤੇ ਉਹ ਇੱਦਾਂ ਯੂਜ਼ ਕਰਦੇ ਸੀ ਉਹਨੂੰ। ਤੇ ਇਹ ਜਿਹੜਾ ਆਪਾਂ ਨੂੰ ਲੈ ਕੇ ਜਾ ਰਿਹਾ ਇੱਕ ਸਾਈਡ ਦੇ ਉੱਤੇ, ਇਹ ਜਿਹੜੀ ਹੈ ਵੱਖਰੀ ਸਾਈਟ ਹੈ ਜਿੱਥੋਂ ਲੋਕ ਆਉਂਦੇ ਜਾਂਦੇ ਆ। ਇਹ ਫੈਰੀ ਪਹਿਲਾਂ ਉੱਥੇ ਜਾਂਦੀ ਹੈ ਤੇ ਅਲੱਗ-ਅਲੱਗ ਫੈਰੀਆਂ ਲੱਗੀਆਂ ਹੋਈਆਂ, ਜਿਹੜੀ ਇੱਕ ਤੁਹਾਨੂੰ ਸਿਟੀ ਸਾਈਡ ਵੱਲ ਲੈ ਕੇ ਜਾਂਦੀ ਜਿੱਥੇ ਮੈਡਮ ਤੁਸਾਦ ਟਾਈਪ ਉੱਥੇ ਜਿੱਥੇ ਬੁੱਤ ਲੱਗੇ ਹੋਏ ਨੇ ਜਾਂ ਅਕੁਏਰੀਅਮ ਹੈ, ਉੱਥੇ ਲੈ ਕੇ ਜਾਂਦੀ ਹੈ। ਤੇ ਕੁਝ ਸਾਈਡ ਹੁੰਦੇ ਨੇ ਕਿ ਸਿਟੀ ਦੇ ਵਿੱਚ ਜਿਹੜੇ ਲੋਕ ਟਰੈਵਲ ਕਰਦੇ ਨੇ, ਬਿਜ਼ਨਸ ਜਿਹੜੇ ਲੋਕ ਕਰ ਰਹੇ ਨੇ, ਤੇ ਉਹਨਾਂ ਵਾਸਤੇ ਫੈਰੀ ਦੇ ਵਿੱਚ ਜਾਣਾ ਬਹੁਤ ਆਸਾਨ ਹੈ, ਕਿਉਂਕਿ ਫੈਰੀ ਦਾ ਫੇਅਰ ਵੀ ਘੱਟ ਹੈ ਤੇ ਬਹੁਤ ਆਸਾਨੀ ਦੇ ਨਾਲ ਨਾਲੇ ਇੰਜੋਇਮੈਂਟ ਕਰਦਾ ਕਰਦਾ ਬੰਦਾ ਜਾਂਦਾ। ਸੋ ਇਹ ਵੱਖਰੀ ਸਾਈਟ ਹੈ ਜਿੱਥੋਂ ਲੋਕ ਉਤਰਦੇ ਆ ਤੇ ਚੜ੍ਹਦੇ ਆ। ਸੋ ਇਹ ਦੇਖੋ ਛੋਟਾ ਜਿਹਾ ਬੀਚ ਹੈ ਸਾਹਮਣੇ, ਇਹ ਪ੍ਰਾਈਵੇਟ ਕਰੂਜ਼ ਚੱਲ ਰਿਹਾ। ਉਹ ਕਿੰਨਾ ਸੋਹਣੀ ਸ਼ਿਪ ਦੇਖੋ, ਕਿਆ ਬਾਤ ਹੈ। ਇਹ ਵੀ ਮਤਲਬ ਕਿ ਇੰਜੋਇਮੈਂਟ ਕਰਨ ਆਉਂਦੇ ਨੇ ਗੋਰੇ। ਦੇਖੋ ਆਹ ਪ੍ਰਾਈਵੇਟ ਕਿਸੇ ਦਾ ਪਰਸਨਲ ਹੈ। ਇੱਥੇ ਮੈਨੂੰ ਇਨਫੋਰਮੇਸ਼ਨ ਦਿੱਤੀ ਸੀ ਕਿਸੇ ਗੋਰੀ ਨੇ ਵੀ ਦੇਖੋ ਇਹ ਮੈਂ ਤੋਤਾ ਦੇਖਿਆ ਸੀ ਜੀ, ਓਪਰਾ ਹਾਊਸ ਦੇ ਬਾਹਰ ਬੈਠਾ ਹੋਇਆ ਸੀ ਬੰਦਾ ਲੈ ਕੇ। ਤੁਹਾਨੂੰ ਲੱਗ ਰਿਹਾ ਹੋਣਾ ਛੋਟਾ ਜਿਹਾ ਤੋਤਾ, ਪਰ ਇਹ ਛੋਟਾ ਜਿਹਾ ਨਹੀਂ ਹੈਗਾ, ਜਿਵੇਂ ਇੱਲ ਨਹੀਂ ਹੁੰਦੀ, ਇੱਲ ਜਿੱਡਾ ਤੋਤਾ ਜੀ ਇਹ। ਮੈਂ ਤੇ ਆਪ ਹੈਰਾਨ ਹੋ ਗਿਆ ਇਹਨੂੰ ਵੇਖ ਕੇ, ਮੈਂ ਕਿਹਾ ਜੀ ਪਰ ਇੰਨਾ ਖੂਬਸੂਰਤ ਸੀ ਨਾ। ਵੇਖੋ ਕੁਦਰਤ ਨੇ ਕਿਵੇਂ ਰੰਗ ਭਰੇ ਹੋਏ ਨੇ ਇਹਦੇ ਵਿੱਚ, ਕਿਵੇਂ ਡਿਜ਼ਾਈਨ ਪਰਮਾਤਮਾ ਨੇ ਇਹਨੂੰ ਆਪ ਆਪਣੇ ਹੱਥੀਂ ਕੀਤਾ ਹੁੰਦਾ ਜਿਵੇਂ। ਇੱਦਾਂ ਦੇ ਬੜੇ ਮੈਂ ਇੱਥੇ ਜਾਨਵਰ ਵੇਖੇ ਆ, ਤੋਤੇ ਵੇਖੇ ਆ ਡਿਫਰੈਂਟ ਡਿਫਰੈਂਟ ਕਲਰ ਦੇ, ਤੇ ਬਹੁਤ ਸੋਹਣਾ ਤੋਤਾ। ਇਹ ਪਤਾ ਨਹੀਂ ਗੋਰੇ ਨੇ ਸ਼ਾਇਦ ਪ੍ਰਦਰਸ਼ਨੀ ਵਾਸਤੇ ਲੈ ਕੇ ਆਏ ਜਾਂ I think ਇੱਥੇ ਘੁੰਮਣ ਆਇਆ ਹੋਣਾ ਤੇ ਇੱਥੇ ਬੈਠਾ ਲੈ ਕੇ। ਹਜ਼ਾਰਾਂ ਲੋਕ ਰੋਜ਼ ਇੱਥੇ ਆ ਕੇ ਬਹਿੰਦੇ ਨੇ, ਖਾਂਦੇ ਪੀਂਦੇ ਨੇ, ਜਾਂ ਬਿਜ਼ਨਸ ਵਾਲੇ ਜਿਹੜੇ ਨੇ ਉਹ ਆ ਕੇ ਟਰੈਵਲ ਕਰਦੇ ਨੇ। ਹਾਂ ਵੀ ਕੀ ਕਹਿ ਰਹੇ, ਸੁਣ ਲਓ ਕੀ ਕਹਿੰਦਾ।
ਤੇ ਜਿਹੜਾ ਵੀ ਆਸਟ੍ਰੇਲੀਆ ਆਉਂਦਾ ਤਾਂ ਚਾਅ ਹੁੰਦਾ ਕਿ ਸਿਡਨੀ ਓਪੇਰਾ ਹਾਊਸ ਜ਼ਰੂਰ ਵੇਖਿਆ ਜਾਏ। ਸੋ ਮੈਂ ਵੀ ਆਖਿਆ ਚਲੋ ਸੰਗਤ ਨੂੰ ਵਿਖਾ ਦਈਏ। ਹੁਣ ਆਪਾਂ ਚੱਲਦੇ ਹਾਂ ਅੱਗੇ। ਸਾਹਮਣੇ ਸਿਡਨੀ ਤੇ ਓਪੇਰਾ ਹਾਊਸ ਤੇ ਆ ਤੁਹਾਡਾ ਹਾਰਬਰ ਬ੍ਰਿਜ।
ਛੋਟੀਆਂ ਮੋਟੀਆਂ।
ਸੋ ਸਰਦਾਰ ਜੀ ਦੀ ਗੱਲਾਂ ਖਤਮ ਹੋ ਗਈਆਂ। ਦੇਖੋ ਬਿਲਡਿੰਗ ਸੋਹਣੀ ਹੈ ਤੇ ਦੇਖੋ ਕਿਆ ਬਾਤ ਹੈ, ਲੋਕ ਤੁਰੇ ਫਿਰਦੇ ਨੇ ਸਾਰੇ, ਮਤਲਬ ਕਿ ਮਲਟੀ।
ਬਾਈ ਮੈਂ ਮਿਸ ਕਰਤੀ ਵੀਡੀਓ ਬਣਾਉਣੀ। ਮੁੱਖ ਮੰਤਰੀ, ਪਤਾ ਨਹੀਂ ਮੁੱਖ ਮੰਤਰੀ ਸੀਗਾ, ਪ੍ਰਧਾਨ ਮੰਤਰੀ ਸੀਗਾ ਸਿਡਨੀ ਦਾ, ਆਸਟ੍ਰੇਲੀਆ ਦਾ, ਉਹ ਲੰਘਿਆ, ਐਡੀ ਤਗੜੀ ਫੋਰਸ ਸੀਗੀ। ਤੇ ਪਹਿਲਾਂ ਮੈਂ ਡਰ ਗਿਆ, ਮੈਂ ਕਿਹਾ ਸ਼ਾਇਦ ਪਤਾ ਨਹੀਂ ਕੀ ਚੱਕਰ ਹੈ, ਪਰ ਬਹੁਤ ਫੋਰਸ ਸੀਗੀ ਨਾਲ ਉਹਦੇ। ਉਹਨੇ ਸਾਰੇ ਪਾਸੇ ਬਲੋਕ ਕਰਤੇ ਪੁਲਿਸ ਦੀਆਂ ਗੱਡੀਆਂ, ਜਿਵੇਂ ਆਪਣੇ ਇੰਡੀਆ 'ਚ ਨਹੀਂ ਹੁੰਦਾ, ਜਿਵੇਂ ਆਪਣੇ ਇੰਡੀਆ 'ਚ ਨਹੀਂ ਹੁੰਦਾ ਉਵੇਂ ਹੀ ਸੀ ਲਗਭਗ। ਤੇ ਮੈਂ ਤੁਹਾਨੂੰ ਕੀ ਵਿਖਾਉਣ ਆ ਰਿਹਾ, ਤੇ ਇੱਥੋਂ ਦੇ ਜਿਹੜਾ ਰਾਜਾ ਸੀ ਕਿੰਗ ਵਿਲੀਅਮ, ਕਿੰਗ ਵਿਲੀਅਮ ਦਾ ਜਿਹੜਾ ਬੁੱਤ ਬਣਾਇਆ ਇਹਨਾਂ ਨੇ, ਬਹੁਤ ਵਧੀਆ ਸ਼ਾਨਦਾਰ, ਤੁਹਾਨੂੰ ਦਿਖਾਉਣਾ ਆ। ਦੇਖੋ, ਇਹ ਆਸਟ੍ਰੇਲੀਆ ਦਾ ਰਾਜਾ ਸੀਗਾ ਜਿਹੜਾ ਕਿੰਗ ਵਿਲੀਅਮ, ਐਡੀਲੇਡ ਦੇ, ਮਤਲਬ ਕਿ ਐਡੀਲੇਡ ਦਾ ਹਸਬੰਡ ਸੀਗਾ, ਰਾਣੀ ਸੀ ਐਡੀਲੇਡ, ਉਹਦਾ husband king William Adelaide Australia ਦਾ ਰਾਜਾ ਹੋਇਆ। ਸੋ ਦੇਖੋ ਇਹ ਚੌਂਕ ਹੈ ਇਹਨਾਂ ਦਾ, ਦੇਖੋ ਕਿੱਡਾ ਤਗੜਾ ਰਾਜਾ ਹੈ। ਇਹ ਪਿੱਛੇ ਉਹਦਾ ਕਾਸਟਲ I think ਕੁਛ ਹੈਗਾ ਕੁਛ ਪਿੱਛੇ। ਉਹ ਬਿਲਡਿੰਗ ਜਿਹੜੀ ਸਾਹਮਣੇ ਵਾਲੀ ਨਾ, ਕੀ ਲਿਖਿਆ ਇੱਥੇ, 1915 ਦੀ ਬਿਲਡਿੰਗ, 1915 ਦੀ। ਸੋ ਵੈਰੀ ਬਿਊਟੀਫੁਲ ਸਿਟੀ ਹੈ ਸਿਡਨੀ। ਸੋ ਦੇਖਦਾ ਜਾ, ਸੋ ਸਿਡਨੀ ਦੀ ਸੈਰ ਕਰਾ ਰਿਹਾ ਮੈਂ। ਸਿਡਨੀ ਬਹੁਤ ਬਿਊਟੀਫੁਲ ਆ।
ਸੋ ਇਹ ਜਿਹੜੀਆਂ ਸੜਕਾਂ,
ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ ਤਕਰੀਬਨ ਤਕਰੀਬਨ 1800 ਕੁਝ ਦੀ ਬਣੀ ਹੋਈ ਹੈ ਤੇ ਉੱਦਾਂ ਦੀ ਉੱਦਾਂ ਹੀ ਹੈ। ਇਹਦੇ ਉੱਤੇ ਸੰਨ ਵੀ ਲਿਖਿਆ। ਮੈਂ ਦੇਖਦਾ ਮੈਂ ਜੇ ਤਾਂ ਮੈਂ ਦਿਖਾ ਸਕਾਂ ਤਾਂ, ਕਿਉਂਕਿ ਇਹ ਬਿਲਡਿੰਗਸ, ਆਹ ਵਾਲੀ ਬਿਲਡਿੰਗਸ ਇਹ ਬਹੁਤ ਪੁਰਾਣੀਆਂ ਬਿਲਡਿੰਗਸ ਸੀ। ਤੁਸੀਂ ਕਹਿ ਸਕਦੇ ਵੀ ਜਦੋਂ ਇਹਨਾਂ ਨੇ ਬਿਲਡਿੰਗਾਂ ਬਣਾਉਣੀਆਂ ਸ਼ੁਰੂ ਕੀਤੀਆਂ, I think ਉਹ ਮਟੀਰੀਅਲ ਜਿਹੜਾ ਸੀ ਉਹਨਾਂ ਦਾ ਵਧੀਆ, ਜ਼ਿਆਦਾ ਵਧੀਆ ਸੀਗਾ, ਕਿਉਂਕਿ ਉਹ ਅੱਜ ਤੱਕ ਟਿਕਿਆ ਹੋਇਆ। ਸੋ ਇਹ ਬਿਲਡਿੰਗਾਂ ਬਹੁਤ ਪੁਰਾਣੀਆਂ ਨੇ। ਇਹਨਾਂ ਨੇ ਮਤਲਬ ਕਿ ਲਿਖਿਆ ਹੋਇਆ ਡਿਪਾਰਟਮੈਂਟ ਆਫ ਐਗਰੀਕਲਚਰ, ਸੋ ਕਿਸਾਨੀ ਨਾਲ ਜੁੜੀ ਹੋਈ ਬਿਲਡਿੰਗ ਇਹ। I think ਕੋਈ ਡਿਪਾਰਟਮੈਂਟ ਹੈ ਗੌਰਮੈਂਟ ਦਾ ਜਿਹੜਾ ਐਗਰੀਕਲਚਰ ਨੂੰ ਹੈਂਡਲ ਕਰਦਾ। ਤੇ ਦੇਖੋ, ਤੇ ਆਹ ਦੇਖੋ ਬਿਲਡਿੰਗ, ਮੈਂ ਕਾਸਟਲ ਲੈ ਕੇ ਦਿਖਾਉਣ ਵਾਸਤੇ ਜਾ ਰਿਹਾ ਸੀ, ਬਸ ਆਹ ਦਿਖ ਗਿਆ, ਪਰ ਮੈਂ ਕੋਸ਼ਿਸ਼ ਕਰਨਾ ਵੀ ਕਾਸਟਲ ਦੇਖੀਏ ਆਪਾਂ।
ਆਹ ਦੇਖੋ ਜੀ ਬਿਲਡਿੰਗਾਂ ਕਿੰਨੀਆਂ ਕਿੰਨੀਆਂ ਉੱਚੀਆਂ ਨੇ ਇੱਥੇ ਦੇਖੋ। ਤੇ ਆਪਾਂ ਇੱਕ ਕਾਸਟਲ ਲੱਭ ਰਹੇ ਹਾਂ, ਕਾਸਟਲ ਦਿਖਾਉਣਾ ਤੁਹਾਨੂੰ, ਬੜਾ ਸੋਹਣਾ ਕਾਸਟਲ ਹੈ ਇੱਥੇ।
NSW ਦਾ ਮਤਲਬ ਹੈ ਨਿਊ ਸਾਊਥ ਵੇਲ, ਮਤਲਬ ਕਿ ਸਟੇਟ ਹੈ ਨਿਊ ਸਾਊਥ ਵੇਲ, ਜਿਹਦੇ ਵਿੱਚ ਸਿਡਨੀ ਪੈਂਦਾ। ਜਿਵੇਂ SA ਰਹੇ ਹਾਂ ਆਪਾਂ, ਐਡੀਲੇਡ ਰਹੇ ਹਾਂ, ਉਹਨੂੰ ਸਾਊਥ ਆਸਟ੍ਰੇਲੀਆ ਬੋਲ ਦਿੰਦੇ ਨੇ, SA ਬੋਲ ਦਿੰਦੇ ਨੇ। ਵਿਕਟੋਰੀਆ ਹੈ ਨਾ, ਈਸਟਰਨ ਹੈ, ਈਸਟਰਨ ਸਾਈਡ ਹੈ, ਪਰਥ ਵਾਲੀ ਸਾਈਡ ਹੈ ਕਿ ਉਹ ਵੈਸਟ ਹੋ ਗਈ ਹੈ। ਇੱਦਾਂ ਨਿਊ ਸਾਊਥ ਵੇਲ ਸਟੇਟ ਹੈ, ਵਿਕਟੋਰੀਆ ਸਟੇਟ ਹੈ, ਜਿਵੇਂ ਮੈਲਬਨ ਸਿਟੀ ਹੈ ਅਤੇ ਵਿਕਟੋਰੀਆ ਸਟੇਟ। ਸੋ ਇਸੇ ਤਰ੍ਹਾਂ NSW ਦਾ ਮਤਲਬ ਇਹੀ ਹੈ ਕਿ ਨਿਊ ਸਾਊਥ ਵੇਲ, ਜਿਹਦੇ ਵਿੱਚ ਸਿਡਨੀ ਪੈਂਦਾ। ਅਤੇ ਆਪਾਂ ਦੇਖ ਰਹੇ ਹਾਂ ਸਿਡਨੀ ਦੇ ਸਿਟੀ ਦੀਆਂ ਸੜਕਾਂ। ਦੇਖੋ ਤੁਸੀਂ, ਆਹ ਜਿਹੜਾ ਜੈਬਰਾ ਕ੍ਰੋਸਿੰਗ ਬਣੀ ਹੋਈ ਹੈ, ਮਤਲਬ ਕਿ ਪੈਡਸਟਰੀਅਨ ਦਾ ਰਸਤਾ ਬਣਿਆ ਹੋਇਆ। ਆਹ ਦੇਖੋ ਬਿਲਡਿੰਗਾਂ ਕਿਵੇਂ ਭਿੜਦੀਆਂ, ਬਹੁਤ ਉੱਚੀਆਂ ਲੰਮੀਆਂ ਬਿਲਡਿੰਗਾਂ ਨੇ ਸਿਡਨੀ ਸ਼ਹਿਰ ਦੀਆਂ। ਬੜਾ ਮਨਮੋਹਕ ਅਤੇ ਸੋਹਣਾ ਸ਼ਹਿਰ ਹੈ ਸਿਡਨੀ। ਅਤੇ ਆਪਾਂ ਸਿਡਨੀ ਦੇ ਵਿੱਚ ਇੱਕ ਕਾਸਟਲ ਤੁਹਾਨੂੰ ਦਿਖਾਉਣਾ ਜਿਹੜਾ ਮੈਂ ਲੱਭ ਰਿਹਾ। ਦੇਖੋ ਆਸਮਾਨ ਨੂੰ ਛੂੰਹਦੀਆਂ ਹੋਈਆਂ ਬਿਲਡਿੰਗਾਂ, ਕੰਮਾਂ ਕਾਰਾਂ ਵਾਲੇ ਲੋਕ ਇੱਥੇ ਰੋਜ਼ ਬਿਜ਼ੀ ਹੁੰਦੇ ਨੇ। ਇਹ ਬੱਸਾਂ ਲੱਗੀਆਂ ਹੋਈਆਂ ਜਿਹੜੀਆਂ ਸਿਟੀ ਦੇ ਵੱਖਰੇ ਵੱਖਰੇ ਜਗ੍ਹਾ ਤੋਂ ਲੋਕਾਂ ਨੂੰ ਪਿਕ ਕਰਕੇ ਇੱਥੇ ਉਹਨਾਂ ਦੇ ਬਿਜ਼ਨਸ 'ਤੇ ਛੱਡਦੀਆਂ। ਅਤੇ ਵੇਖੋ ਤੁਹਾਨੂੰ ਪੈਂਟਾਂ ਕੋਟਾਂ ਵਾਲੇ, ਕੰਮਾਂ ਕਰਨ ਵਾਲੇ ਜਿਹੜੇ ਲੋਕ ਤੁਰੇ ਫਿਰਦੇ ਦਿਸਣਗੇ, ਕਿਉਂਕਿ ਇਹ ਹੁਣ ਇਹਨਾਂ ਦੇ I think half time ਹੋ ਗਿਆ, ਮਤਲਬ ਕਿ ਲੰਚ ਟਾਈਮ ਹੀ ਹੈ ਸ਼ਾਇਦ, ਲੋਕ ਲੰਚ ਕਰ ਰਹੇ ਨੇ। ਫੂਡ ਕੋਰਟ ਵਿੱਚ ਜਾ ਕੇ ਕੁਝ ਲੋਕ ਲੰਚ ਕਰਦੇ ਆ। ਤਕਰੀਬਨ ਇੱਥੇ ਇਹਨਾਂ ਦੀ ਆਦਤ ਨਹੀਂ ਹੁੰਦੀ ਕਈ ਵਾਰ ਟਿਫਨ ਲੈ ਕੇ ਜਾਣ ਦੀ, ਜਾਂ ਫਿਰ ਫੂਡ ਕੋਰਟ ਦੇ ਵਿੱਚ ਜਾ ਕੇ ਕੁਝ ਨਾ ਕੁਝ ਖਾ ਲੈਂਦੇ ਨੇ ਲੋਕ। ਸੋ ਵੇਖੋ ਬਹੁਤ ਸੋਹਣਾ ਦ੍ਰਿਸ਼ ਹੈ ਇਹ। ਬਹੁਤ ਸਿਟੀ ਦੇ ਵਿੱਚ ਖੁੱਲ੍ਹੀ ਜਗ੍ਹਾ ਜਿੱਥੇ ਲੋਕ I think ਆਰਾਮ ਨਾਲ ਬਹਿ ਕੇ ਕੁਝ ਖਾ ਸਕਦੇ ਨੇ, ਆਪਣਾ ਪਰਸਨਲ ਲਿਆਂਦਾ ਹੋਇਆ ਕੁਝ, ਜਾਂ ਇੱਥੇ ਫੂਡ ਕੋਰਟ ਵੀ ਹੈਗੇ ਨੇ ਵੱਖਰੇ ਵੱਖਰੇ ਜਗ੍ਹਾ 'ਤੇ ਬੰਦਾ ਜਾ ਕੇ ਉੱਥੇ ਕੁਝ ਖਾ ਪੀ ਸਕਦਾ। ਸੋ ਲੰਚ ਟਾਈਮ ਸੀ I think ਇਹ, ਵੀ ਲੋਕ ਖੜ੍ਹ ਕੇ ਗੱਲਾਂ ਬਾਤਾਂ ਕਰ ਰਹੇ ਸੀ ਅਤੇ ਕੁਝ ਦੇਖ ਰਹੇ ਸੀ। ਸੋ ਦੇਖੋ ਜੀ ਸਿਟੀ ਹੈ ਅਤੇ ਆਹ ਦੇਖੋ, ਆਹ ਬਹੁਤ ਪੁਰਾਣੀ ਬਿਲਡਿੰਗ ਹੈ, ਤਕਰੀਬਨ ਤੁਸੀਂ ਮੰਨ ਲਓ ਕਿ 1800 ਸਮਥਿੰਗ ਕੋਈ ਇੱਦਾਂ ਦੀ ਸੰਨ ਦੇ ਵਿੱਚ ਬਣੀ ਹੋਈ ਬਿਲਡਿੰਗ ਹੈ। ਪ੍ਰੋਪਰਲੀ ਮੈਂ ਇਹਦਾ ਕੋਈ ਸੰਨ ਇੱਥੇ ਲਿਖਿਆ ਨਹੀਂ ਦੇਖਿਆ, ਪਰ ਕੋਈ ਇੱਦਾਂ ਦੀਆਂ ਬਿਲਡਿੰਗਾਂ ਨਾ ਜਿਹੜੀਆਂ ਬਦਲੀਆਂ ਨਹੀਂ ਗਈਆਂ। ਅਤੇ ਇਹ ਵੈਸੇ ਗੌਰਮੈਂਟ ਕੋਈ ਉਹ ਹੈ, ਜਿਵੇਂ ਆਪਣਾ ਕੋਈ ਗੌਰਮੈਂਟ ਸਰਕਾਰੀ ਕੋਈ ਅਦਾਰਾ ਹੁੰਦਾ ਨਾ, ਇਸੇ ਤਰ੍ਹਾਂ ਇਹ ਗੌਰਮੈਂਟ ਬਿਲਡਿੰਗ ਹੈ। ਇਹਦੇ ਵਿੱਚ ਕੋਈ ਸਰਕਾਰੀ ਕੰਮ ਹੀ ਹੁੰਦੇ ਨੇ ਤਕਰੀਬਨ, ਪਤਾ ਲੱਗ ਰਿਹਾ ਇਸ ਦੇ ਗੌਰਮੈਂਟ, ਜਿਵੇਂ ਕੋਈ ਆਪਣਾ ਕੋਰਟ ਹੁੰਦਾ ਇਹਨਾਂ ਦੇ, I think ਇੱਦਾਂ ਦਾ ਕੋਈ ਸਰਕਾਰੀ ਬਿਲਡਿੰਗ ਸੀਗੀ ਇਹ। ਅਤੇ ਇੱਦਾਂ ਦੀਆਂ ਬਿਲਡਿੰਗਾਂ ਬਹੁਤ ਪੁਰਾਣੀਆਂ ਨੇ, ਤਕਰੀਬਨ 1850 ਤੋਂ ਥੱਲੇ ਥੱਲੇ ਦੀਆਂ, ਕਿਉਂਕਿ ਸਿਡਨੀ ਦੇ ਵਿੱਚ ਤਾਂ ਬਹੁਤ ਪੁਰਾਣੀਆਂ ਜਗ੍ਹਾਵਾਂ ਮੈਂ ਦੇਖੀਆਂ। ਅਤੇ ਆਹ ਜਿਹੜੀਆਂ ਸਟਰੀਟਸ ਆਪਾਂ ਘੁੰਮ ਰਹੇ ਹਾਂ, ਇਹ ਵੀ ਤਕਰੀਬਨ 100-150 ਸਾਲ ਪੁਰਾਣੀ ਇਹ ਸਟਰੀਟ ਹੈ ਅਤੇ ਇਹ ਜਿਉਂ ਦੀ ਤਿਉਂ ਹੈ, ਕਿਉਂਕਿ ਇੱਥੇ ਫੋਟੋਆਂ ਵੀ ਲੱਗੀਆਂ ਹੋਈਆਂ ਜੋ ਕਿ ਮੈਂ ਤੁਹਾਨੂੰ ਦਿਖਾਉਣੀਆਂ। ਅਤੇ ਇੱਥੇ ਨਾ ਆਲਮੋਸਟ ਉਹ ਚੀਜ਼ਾਂ ਜਿਹੜੀਆਂ ਨੇ ਉਵੇਂ ਦੀ ਉਵੇਂ ਰੱਖੀਆਂ ਗਈਆਂ। ਇਹਨਾਂ ਨੇ ਕੰਸਟਰਕਸ਼ਨ ਦੀਆਂ ਫੋਟੋਆਂ ਤੱਕ ਖਿੱਚੀਆਂ ਹੋਈਆਂ ਨੇ, ਜਿਵੇਂ ਆਹ ਘੰਟਾ ਘਰ ਜਿਹਾ ਲੱਗਾ ਸਾਹਮਣੇ। ਆਹ ਸਟਰੀਟ ਆ ਬਹੁਤ ਪੁਰਾਣੀ ਇਹਨਾਂ ਦੀ, ਇਹਨਾਂ ਨੇ ਬਹੁਤ ਘੱਟ ਮਤਲਬ ਕਿ ਡਿਵੈਲਪਮੈਂਟ ਕੀਤੀ, ਮਤਲਬ ਕਿ ਸਵਾਰਿਆ ਹੀ ਹੈ ਇਹਨਾਂ ਚੀਜ਼ਾਂ ਨੂੰ ਅਤੇ ਜ਼ਿਆਦਾ ਬਦਲਿਆ ਨਹੀਂ ਕੁਛ ਵੀ। ਇਹ ਸਾਰੀ ਸਟਰੀਟ ਉੱਦਾਂ ਦੀ ਉੱਦਾਂ ਦੀ ਜਿਵੇਂ ਉਹਨਾਂ ਨੇ ਸ਼ੁਰੂ ਤੋਂ ਬਣਾਈ ਹੋਈ ਹੈ। ਅਤੇ ਇਹ ਵੀ ਕਾਫੀ ਤਕੜਾ ਹੋਟਲ ਹੈ I think, ਜਿਹੜਾ ਪੁਰਾਣੀ ਬਿਲਡਿੰਗ ਦੇ ਵਿੱਚ ਹੀ ਬਣਿਆ ਹੋਇਆ, ਆਮ ਬੰਦਾ ਨਹੀਂ ਜਾ ਸਕਦਾ ਤਕਰੀਬਨ। I think ਉੱਥੇ ਪਰਮਿਸ਼ਨ ਦਾ ਉਹ ਲਿਖਿਆ ਹੋਇਆ ਵੀ ਜਿਹੜੇ ਪਰਮਿਟਡ ਬੰਦੇ ਨੇ ਜਾਂ ਪਰਮਿਸ਼ਨ ਲੈ ਕੇ ਹੀ ਬੰਦਾ ਉੱਥੇ ਜਾ ਸਕਦਾ। ਸੋ ਤਕਰੀਬਨ ਬਹੁਤ ਸੋਹਣੀ ਇਹ ਸੜਕ ਹੈ ਅਤੇ ਇੱਥੇ ਕੰਸਟਰਕਸ਼ਨ, ਓਲਡ ਕੰਸਟਰਕਸ਼ਨ ਦੀਆਂ ਫੋਟੋਆਂ ਵੀ ਲਾਈਆਂ ਹੋਈਆਂ ਜਦੋਂ ਇਹ ਤਿਆਰ ਹੋ ਰਹੀ ਸੀ ਉਸ ਟਾਈਮ ਦੀਆਂ ਵੀ। ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨਾ। ਦੇਖੋ ਸਿਟੀ ਦਾ ਪਹਿਲਾਂ ਵਿਊ ਦੇਖੋ। ਇਹ ਜਿਹੜੀ ਟਰੈਮ ਦੀ ਉਹ ਹੈ, ਇੱਥੇ ਟਰੈਮ ਚੱਲਦੀ ਹੈ ਆਉਣ ਜਾਣ ਵਾਲੀ ਅਤੇ ਲੋਕ ਇੱਥੋਂ ਟਰੈਵਲ ਕਰਦੇ ਨੇ ਆਪਣੀ ਆਪਣੀ ਡੈਸਟੀਨੇਸ਼ਨ 'ਤੇ ਪਹੁੰਚਣ ਵਾਸਤੇ। ਦੇਖੋ ਲੋਕ ਆ ਜਾ ਰਹੇ ਨੇ ਅਤੇ ਟਰੈਮ ਵੀ ਆਪਣੇ ਈਜ਼ਲੀ ਇੱਥੇ ਵਰਕ ਕਰਦੀ, ਈਜ਼ਲੀ ਜਾਂਦੀ ਜਾਂਦੀ। ਆਹ ਦੇਖੋ ਘੜੀ ਦਿਖਦੇ ਵੀ ਨੇ ਤੁਹਾਨੂੰ। ਆਹ ਦੇਖੋ ਪੁਰਾਣੀ ਕੰਸਟਰਕਸ਼ਨ ਦੀਆਂ ਫੋਟੋਆਂ ਜਿਹੜੀਆਂ ਇਹਨਾਂ ਲਗਾਈਆਂ ਹੋਈਆਂ। ਇਹ ਸੇਮ ਸਟਰੀਟ ਹੈ, ਦੇਖੋ ਚੰਗੀ ਤਰ੍ਹਾਂ, ਉੱਦਾਂ ਦੀ ਉੱਦਾਂ ਹੀ ਬਣੀ ਹੋਈ ਹੈ। ਆਹ ਦੇਖੋ ਇਹ ਪੁਰਾਣੀ ਜਿਵੇਂ ਵਰਕ ਹੁੰਦਾ ਹੋਵੇਗਾ ਉਸ ਟਾਈਮ 'ਤੇ, ਅਤੇ ਇਹਨਾਂ ਨੇ ਉਹ ਬਣਾਇਆ। ਅਤੇ ਆਹ ਜਿਹੜੀ ਮੈਂ ਚੀਜ਼ ਦਿਖਾਣੀ ਤੁਹਾਨੂੰ, ਆਹ ਦੇਖੋ ਆਹ ਉਹੀ ਸਟਰੀਟ ਹੈ। ਆਹ ਸਾਹਮਣੇ ਆਹ ਘੰਟਾ ਜਿਹਾ ਲੱਗਾ ਹੋਇਆ ਨਾ, ਦੇਖੋ ਤੁਸੀਂ ਆਹ ਜਿਹੜੀ ਘੜੀ, ਆਹ ਘੜੀ ਐਵੇਂ ਲੱਗੀ ਹੋਈ ਹੈ ਫੋਟੋ ਦੇ ਵਿੱਚ। ਬਹੁਤ ਪੁਰਾਣੀ ਮਤਲਬ ਕਿ ਸਟਰੀਟ ਹੈ ਅਤੇ ਇਹ ਜਿਉਂ ਦੀ ਤਿਉਂ ਉਵੇਂ ਦੀ ਉਵੇਂ ਬਣੀ ਹੋਈ ਹੈ ਅਜੇ ਤੱਕ। ਆਹ ਦੇਖੋ ਤੁਸੀਂ, ਆਹ ਵੀ ਘੰਟੀ ਅਜੇ ਤੱਕ ਉਵੇਂ ਦੀ ਉਵੇਂ ਲੱਗੀ ਹੋਈ ਹੈ, ਦੇਖੋ। ਸੋ ਉਹ ਪਤਾ ਲੱਗਦਾ ਬਹੁਤ ਓਲਡ ਜਿਹੜੀ ਇਹ ਸਟਰੀਟ ਹੈ ਅਤੇ ਬਹੁਤ ਪੁਰਾਣੀ ਜਗ੍ਹਾ ਜਿੱਥੇ ਆ ਗਈ ਟਰੈਮ। ਇੱਥੇ ਲੋਕ ਕਈ ਚੜ੍ਹਦੇ ਉਤਰਦੇ ਨੇ। ਦੇਖੋ ਕੰਸਟਰਕਸ਼ਨ ਦੀਆਂ ਪੁਰਾਣੀਆਂ ਸਾਈਟਸ ਇਹਨਾਂ ਉਦੋਂ ਦੀ ਜਦੋਂ ਕੰਮ ਕੀਤਾ ਜਾਂ ਉਹਨਾਂ ਦੇ ਸਮੇਂ 'ਚ ਉਹਨਾਂ ਨੇ ਉਸ ਟਾਈਮ ਖਿੱਚੀਆਂ ਹੋਣਗੀਆਂ ਤਸਵੀਰਾਂ ਅਤੇ ਉਵੇਂ ਦੀ ਉਵੇਂ ਉਹਨਾਂ ਨੇ ਰੱਖੀਆਂ ਹੋਈਆਂ। ਅਤੇ ਇੱਥੇ ਵੱਖਰੇ ਵੱਖਰੇ ਕਮਰਸ਼ੀਅਲ ਲੋਕਾਂ ਨੇ ਆਪਣੀ ਜਿਹੜੀ ਬ੍ਰੈਂਡਸ ਦੀਆਂ ਉਹ ਲੈ ਕੇ ਅਤੇ ਉੱਥੇ ਆਪਣਾ ਬ੍ਰੈਂਡ ਸ਼ੁਰੂ ਕੀਤੇ ਹੋਏ ਨੇ। ਇਹ ਸਾਹਮਣੇ ਜਿਹੜਾ ਕਾਸਟਲ ਹੈ, ਬੜਾ ਸੋਹਣਾ ਕਾਸਟਲ ਹੈ ਜੀ ਇਹ। ਇਹ I think king William ਦਾ ਹੀ ਹੋਏਗਾ ਜਿਹੜਾ ਇੱਥੇ ਰਹਿੰਦਾ। ਇਹ ਵੀ ਹੁਣ ਬਾਹਰ ਤਾਂ ਆਪਾਂ ਦੇਖਾਂਗੇ ਵੱਖਰੀਆਂ ਵੱਖਰੀਆਂ ਦੁਕਾਨਾਂ ਬਣੀਆਂ ਹੋਈਆਂ ਅਤੇ ਕਮਰਸ਼ੀਅਲ ਕੰਮ ਜਿਹੜੇ ਲੋਕਾਂ ਨੇ ਕੀਤੇ ਹੋਏ ਨੇ, ਜਿਵੇਂ ਕਿਸੇ ਨੇ ਐਪਲ ਸਟੋਰ ਖੋਲ੍ਹਿਆ ਹੋਇਆ, ਬਰਬਰੀ ਸਟੋਰ ਖੋਲ੍ਹਿਆ ਹੋਇਆ ਅਤੇ ਲੂਈ ਵਿਟੋਨ LV ਦੇ ਵੀ ਖੋਲ੍ਹੇ ਹੋਏ ਨੇ ਸਟੋਰ। ਜਿਵੇਂ ਸਾਹਮਣੇ ਮੈਗਾ ਲਿਖਿਆ ਹੋਇਆ, ਇਹ ਮੈਗਾ ਦਾ ਸਟੋਰ ਹੈ ਸਾਹਮਣੇ। ਅਤੇ ਆਹ ਕਾਸਟਲ ਹੈ, ਕਾਸਟਲ ਦੇ ਅੰਦਰ ਬਾਹਰ ਕਮਰਸ਼ੀਅਲ ਹੀ ਹੋਇਆ ਪਿਆ ਸਾਰਾ ਕੁਛ, ਮਤਲਬ ਕਿ ਆਪਾਂ ਕਹਿ ਨਹੀਂ ਸਕਦੇ ਵੀ ਇਹਨੂੰ ਕੁਛ ਮਤਲਬ ਕਿ ਪਰਸਨਲਾਈਜ਼ ਕੀਤਾ ਹੋਇਆ ਜਾਂ I think ਇਹਨੂੰ ਦਿੱਤਾ ਹੋਣਾ ਇੱਥੇ ਨਾ ਲੀਜ਼ 'ਤੇ ਦੇ ਦਿੰਦੇ ਆ ਕੁਝ ਸਾਲਾਂ ਵਾਸਤੇ। ਇਹ ਮੈਕਾ ਦਾ ਅਤੇ ਕੁਝ ਸਮੇਂ ਵਾਸਤੇ ਲੀਜ਼ 'ਤੇ ਦੇ ਦਿੰਦੇ ਨੇ ਗੋਰੇ, ਫਿਰ ਕੰਮ ਕਾਰ ਕਰਦੇ ਨੇ, ਆਪਣੇ ਸਟੋਰ ਚਲਾਉਂਦੇ ਨੇ। ਬਾਅਦ ਵਿੱਚ ਇਹ ਉਹਨਾਂ ਨੂੰ ਆਏ ਸਾਲ I think lease ਦਿੰਦੇ ਨੇ, ਜਿੰਨੇ ਲੱਖ 'ਤੇ ਇਹ ਵੇਖਿਆ ਹੁੰਦਾ।
ਤੇ ਕਮਰਸ਼ੀਅਲ ਤੌਰ ਦੇ ਉੱਤੇ ਵਰਤਿਆ ਜਾ ਰਿਹਾ ਹੈ ਇਹ ਕਾਸਟਲ, ਜੋ ਕਿ ਖੂਬਸੂਰਤ ਹੈ ਬਹੁਤ ਜ਼ਿਆਦਾ। ਇਹ ਸਿਡਨੀ ਦੀ ਸਿਟੀ ਦੇ ਵਿੱਚ ਇੱਕ ਵੱਖਰੀ ਹੀ ਲੁੱਕ ਇਹਦੀ ਦਿਖਦੀ ਹੈ। ਜਦੋਂ ਲੋਕ ਘੁੰਮਣ ਆਉਂਦੇ ਨੇ ਤੇ ਇੱਥੇ ਜ਼ਰੂਰ ਤਸਵੀਰਾਂ ਖਿੱਚਦੇ ਨੇ, ਖਿਚਾਉਂਦੇ ਨੇ। ਮੈਂ ਵੀ ਚਾਹੁੰਦਾ ਸੀ ਕਿ ਤੁਸੀਂ ਇਸ ਸਿਡਨੀ ਦਾ ਇਹ ਕਾਸਟਲ ਦੇਖੋ। ਉੱਪਰ ਜਹਾਜ਼ ਆ ਰਿਹਾ, ਦੇਖੋ ਦੇਖੋ, ਪਤਾ ਨਹੀਂ ਕਿਹੜੇ ਦੇਸ਼ ਨੂੰ ਲੈ ਕੇ ਲੋਕਾਂ ਨੂੰ ਕਿਹੜੇ ਦੇਸ਼ 'ਚ ਚੱਲਿਆ ਹੋਣਾ ਇਹ। ਇੱਦਾਂ ਹੀ ਉੱਡਦੇ ਆ ਲੋਕ ਜਹਾਜ਼ਾਂ ਦੇ ਵਿੱਚ ਇੱਕ ਦੇਸ਼ ਤੋਂ ਦੂਜੇ ਦੇਸ਼। ਬਹੁਤ ਹਾਈ ਸਪੀਡ ਹੁੰਦੀ ਜਦੋਂ ਉੱਪਰ ਜਹਾਜ਼ ਜਾਂਦਾ। ਤਕਰੀਬਨ ਕਈ ਜਹਾਜ਼ ਤਾਂ 900 ਪਲੱਸ ਸਪੀਡ ਦੇ ਨਾਲ ਜਾਂਦੇ ਨੇ, ਐਵੇਂ ਪਤਾ ਨਹੀਂ ਲੱਗਦਾ। ਜਦੋਂ ਆਪਾਂ ਬੈਠੇ ਹੁੰਦੇ ਜਹਾਜ਼ 'ਚ ਤਾਂ ਐਂ ਲੱਗਦਾ ਜਿਵੇਂ ਖੜ੍ਹਿਆ ਹੋਇਆ, ਬਟ ਉੱਥੇ ਪਤਾ ਲੱਗਦਾ, ਐਲਟੀਟਿਊਡ ਦਾ ਪਤਾ ਲੱਗਦਾ, ਸਪੀਡ ਦਾ ਪਤਾ ਲੱਗਦਾ। 900 ਪਲੱਸ ਵੀ ਜਾਂਦੇ ਨੇ, 500, 600 ਪਰ ਆਵਰ ਦੇ ਸਪੀਡ ਦੇ ਹਿਸਾਬ ਨਾਲ। ਸੋ ਇਹ ਸਿਟੀ ਹੈ ਅਤੇ ਇਹ ਕਾਸਟਲ ਹੈ। ਕਾਸਟਲ ਕਹਿੰਦੇ ਆ, ਟੀ ਜਿਹੜੀ ਹੈ ਸਾਇਲੈਂਟ ਕਰ ਦਿੰਦੇ ਨੇ। ਆਹ ਦੇਖੋ ਮੂਰਤੀਆਂ ਲਾਈ ਹੋਈਆਂ, ਮਤਲਬ ਕਿ ਇਹਨੂੰ ਬਿਲਕੁਲ ਵੀ ਇਹਦੀ ਜਿਹੜੀ ਆਊਟਲੁੱਕ ਹੈ ਉਹਨੂੰ ਚੇਂਜ ਨਹੀਂ ਕੀਤਾ ਗਿਆ, ਬਾਹਰੋਂ ਉਵੇਂ ਦੇ ਉਵੇਂ ਨੇ। ਆਹ ਵੇਖੋ, ਇਹ ਓਰੀਜਨਲ ਸਕਿਨ ਹੈ ਕੈਂਗਰੂ ਦੀ, ਓਰੀਜਨਲ ਸਕਿਨ ਦਾ ਬਣਾਇਆ ਹੋਇਆ ਪੰਜਾ ਜਿਹਾ, ਪਿੱਛੋਂ ਇਹ can opener ਬਣਾਇਆ ਹੋਇਆ। ਅਤੇ ਦੇਖੋ ਇਹ ਵੇਚਣ ਵਾਸਤੇ ਲਾਏ ਹੋਏ ਨੇ, 8-10 ਡਾਲਰ ਦਾ ਸੀ ਇਹ। ਸਕਿਨ ਹੈ, ਓਰੀਜਨਲ ਸਕਿਨ ਹੈ। ਅਤੇ ਆਹ ਵੇਖੋ ਗੋਲਾਂ ਜਿਹੀਆਂ ਬਣਾਈਆਂ ਹੋਈਆਂ ਇਹਨਾਂ ਨੇ, ਇਹ ਵੀ ਓਰੀਜਨਲ ਸਕਿਨ ਬਣਾਈ ਹੋਈ, ਉਸ ਤੋਂ ਹੀ ਤਿਆਰ ਕਰਦੇ ਨੇ। ਅੰਦਰ I think ਲੱਕੜ ਪਾਈ ਹੋਈ ਹੈ, ਬਟ ਬਾਹਰਲੀ ਸਕਿਨ ਜਿਹੜੀ ਓਰੀਜਨਲ ਹੈ। ਆਹ ਵੀ ਓਰੀਜਨਲ ਸਕਿਨ ਦਾ ਹੀ ਬਣਾਇਆ ਹੋਇਆ। ਇਹ ਪੱਬਾ ਹੈ ਉਹਦਾ, ਕੈਂਗਰੂ ਦਾ, ਪਤਾ ਨਹੀਂ ਕਿਹੜੇ ਤਰੀਕੇ ਨਾਲ ਬਣਾਇਆ ਇਹਨਾਂ ਨੇ। ਇਹ ਸਾਰੇ ਓਰੀਜਨਲ ਸਕਿਨ ਸੀਗੀ ਇੱਥੇ। ਇਹ ਸਾਰੇ ਯਾਦਗਾਰੀ, ਜੇ ਬੰਦੇ ਨੇ ਇੱਥੋਂ ਜਾਣਾ, ਇਹ ਲੋਕ ਇੱਥੇ ਇਹ ਕਾਸਟਲ ਦੇਖਣ ਵਾਸਤੇ ਆਉਂਦੇ ਨੇ ਅਤੇ ਇਹ ਸਾਹਮਣੇ ਸ਼ੋਪ ਹੈ ਕਾਸਟਲ ਦੇ, ਅਤੇ ਇੱਥੇ ਯਾਦਗਾਰੀ ਜਿਵੇਂ ਉਹ ਲੈਂਦੇ ਨਹੀਂ ਸਟੀਕਰ ਜੇ ਆਪਣੇ ਘਰ ਵਿੱਚ ਰੱਖਣ ਵਾਸਤੇ ਵੀ ਮੈਂ ਉੱਥੇ ਘੁੰਮ ਕੇ ਆਇਆ, ਅਤੇ ਉਹਦੇ ਵਾਸਤੇ ਸਰਦਾਰ ਜੀ ਵੀ ਦੱਸ ਰਹੇ ਨੇ ਤੁਹਾਨੂੰ। ਜਸਪਾਲ ਸਿੰਘ ਵੀ ਲਾਲ ਪੱਗ ਬੰਨ੍ਹੀ ਫਿਰਦਾ ਸਿਡਨੀ ਵਿੱਚ, ਪਜਾਮਾ ਕੁੜਤਾ ਪਾਈ ਫਿਰਦਾ। ਤੇ ਚਲੋ ਚੰਗੀ ਗੱਲ ਹੈ, ਟ੍ਰਡੀਸ਼ਨਲ ਡਰੈਸ ਹੈ ਆਪਣੀ। ਲੋਕੀ ਦੇਖਦੇ ਸੀ ਗੋਰੇ ਵੀ ਕਮਾਲ ਦੀ ਗੱਲ ਹੈ, ਪੰਜਾਬੀ ਤੁਰਿਆ ਫਿਰਦਾ। ਬਹੁਤ ਘੱਟ, ਮੈਂ ਇੱਕ ਅੱਧਾ ਪੰਜਾਬੀ ਦੇਖਿਆ ਸਿਟੀ ਦੇ ਵਿੱਚ, ਪਰ ਹੈ ਵਾਧੂ ਪੰਜਾਬੀ ਆਪਣੇ, ਵਾਧੂ ਕੰਮ ਕਾਰ ਕਰਨ ਵਾਲੇ, ਟੈਕਸੀਆਂ ਚਲਾਉਣ ਵਾਲੇ, ਟਰਾਂਸਪੋਰਟ ਵਾਲੇ। ਆਇਆ ਜੀ ਸਿਡਨੀ ਆਈ, ਇਹਦੇ ਤੋਂ ਸਾਰਾ ਸਿਟੀ ਦਿਸਦਾ ਉੱਤੇ ਚੜ੍ਹ ਕੇ। ਜਦੋਂ ਕੋਈ ਉੱਤੇ ਚੜ੍ਹਦਾ ਹੈ ਤੇ ਸਾਰਾ ਸਿਟੀ ਦੀ ਲੁੱਕ ਜਿਹੜੀ ਸਾਰੀ ਆਉਂਦੀ ਹੈ, ਕਿਉਂਕਿ ਮੈਂ ਵੀ ਚੜ੍ਹਿਆ ਹੋਇਆ ਇੱਕ ਵਾਰੀ, ਗਏ ਹੋਏ ਹਾਂ ਅਸੀਂ ਇੱਥੇ। ਤਾਂ ਵੇਖੋ ਇਹ ਵੀ ਕਿਸੇ ਨੇ ਆਪਣੀ ਐਡਵਰਟਾਈਜ਼ਮੈਂਟ ਲਾਈ ਹੋਈ ਹੈ, ਕਾਰ ਦਾ ਨਮੂਨਾ ਜਿਹਾ ਅੱਧਾ ਜਿਹਾ ਡਿਜ਼ਾਈਨ ਉੱਦਾਂ ਦਾ ਤਿਆਰ ਕੀਤਾ ਹੋਇਆ। ਸੋ ਇਹ ਆਪਾਂ ਆ ਗਏ ਹਾਂ ਹੁਣ ਦੂਸਰੀ ਸਾਈਡ 'ਤੇ। ਇਹ ਸਾਹਮਣੇ ਸਿਟੀ ਦਾ ਵਿਊ। ਇਹ ਜਿਹੜੀਆਂ ਫੈਰੀਆਂ ਚੱਲਦੀਆਂ ਨਾ, ਇੱਧਰੋਂ ਦੀ ਚੱਲਦੀਆਂ। ਇੱਥੇ ਅਕਿਊਰੀਅਮ ਹੀ ਹੈ, ਅੰਡਰਗਰਾਊਂਡ ਅਕਿਊਰੀਅਮ ਬਹੁਤ ਸੋਹਣਾ ਬਣਾਇਆ ਹੋਇਆ, ਵੇਲ ਮੱਛੀਆਂ ਸਾਰਾ ਕੁਛ ਹੀ, ਮਤਲਬ ਕਿ ਜੋ ਸਮੁੰਦਰੀ ਇੱਕ ਹੁੰਦਾ ਨਾ ਸੀ ਦਾ ਵਿਊ ਜਿਹੜਾ ਸਾਰਾ ਦਿੱਤਾ ਹੋਇਆ। ਅਤੇ ਉਸ ਐਕੁਏਰੀਅਮ ਦੇ ਵਿੱਚ ਸਾਹਮਣੇ ਐਕੁਏਰੀਅਮ ਹੈ ਅਤੇ ਮੈਡਮ ਤੁਸਾਦੇ ਜਿੱਥੇ ਮੂਰਤੀਆਂ ਰੱਖੀਆਂ, ਦਿਲਜੀਤ ਦੀ ਵੀ ਫੋਟੋ ਇੱਥੇ ਮੂਰਤੀ ਲੱਗੀ ਹੋਈ ਹੈ, ਸ਼ਾਹਰੁਖ ਖਾਨ ਦੀ ਵੀ ਲੱਗੀ ਹੋਈ ਹੈ, ਵਰੁਣ ਧਵਨ ਦੀ, ਪ੍ਰਿਯੰਕਾ ਚੋਪੜਾ ਅਤੇ ਹੋਰ ਗੋਰੇ ਆਰਟਿਸਟ ਜਿੰਨੇ ਵੀ ਨੇ, ਆਪਣੇ ਇੰਡੀਅਨ ਵੀ ਆਰਟਿਸਟ ਕਾਫੀ ਜਿਹੜੇ ਨੇ ਇੱਥੇ ਲਗਾਏ ਹੋਏ ਨੇ, ਕਾਫੀ ਇਹਨਾਂ ਦੀ ਪ੍ਰਦਰਸ਼ਨੀ ਕੀਤੀ ਹੋਈ ਹੈ। ਅਤੇ ਆਪਣਾ ਪੰਜਾਬੀ ਸਰਦਾਰ ਦਿਲਜੀਤ ਦੋਸਾਂਝ ਦੀ ਵੀ ਇੱਥੇ ਲੱਗੀ ਹੋਈ ਹੈ, ਜੋ ਕਿ ਫੋਟੋ ਦੇ ਵਿੱਚ ਤੁਹਾਨੂੰ ਦਿਖਾ ਦਿੰਦਾ ਕਿਉਂਕਿ ਮੈਂ ਜਾ ਕੇ ਆਇਆ ਹਾਂ ਆਲਰੇਡੀ ਇੱਥੇ। ਅਤੇ ਦੇਖੋ ਕਿੰਨੀ ਸੋਹਣੀ ਫੋਟੋ ਲਾਈ ਹੋਈ। ਸੋ ਦੇਖੋ, ਇਹ ਹੁਣ ਆਪਾਂ ਜਾ ਰਹੇ ਹਾਂ ਇੱਧਰੋਂ ਦੀ ਫੈਰੀ 'ਤੇ ਬਹਿਣਾ, ਫੈਰੀ ਤੋਂ ਆਪਾਂ ਜਾ ਕੇ ਫਿਰ ਸਿੱਧਾ ਉੱਧਰ ਹਾਰਬਰ ਬ੍ਰਿਜ ਦੇ ਥੱਲੋਂ ਦੀ ਜਾਵਾਂਗੇ, ਫਿਰ ਆਪਾਂ ਜਾਵਾਂਗੇ ਓਪਰਾ ਹਾਊਸ। ਓਪਰਾ ਹਾਊਸ ਤੋਂ ਬਾਅਦ ਦੁਬਾਰਾ ਹੁਣ ਜਿਹੜੇ ਸਾਰਾ ਸਿਟੀ ਉੱਪਰੋਂ ਦੀ ਘੁੰਮ ਕੇ ਮੈਂ ਇੱਧਰੋਂ ਦੀ ਆਇਆ। ਦੇਖੋ ਇੱਥੇ ਲੱਗੀਆਂ ਹੋਈਆਂ ਸ਼ਿਪਸ ਲੱਗੀਆਂ ਹੋਈਆਂ, ਪਰਸਨਲ ਪ੍ਰਾਈਵੇਟ ਸ਼ਿਪ ਲੱਗੀਆਂ ਹੋਈਆਂ। ਅਤੇ ਦੇਖੋ ਤੁਸੀਂ ਕਿੰਨਾ ਸੋਹਣਾ ਮਾਹੌਲ ਹੈ। ਅਤੇ ਇੱਥੋਂ ਦੀ ਮੈਂ ਘੁੰਮਦਾ ਹੋਇਆ ਤੁਹਾਨੂੰ ਦਿਖਾਉਂਦਾ ਹੋਇਆ ਸਿਟੀ ਦੇ ਟੂਰ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਆਹ ਸਾਰੀਆਂ ਪ੍ਰਾਈਵੇਟ ਨੇ, ਪਰਸਨਲ ਵੀ ਨੇ, ਪ੍ਰਾਈਵੇਟ ਵੀ ਨੇ ਅਤੇ ਕਮਰਸ਼ੀਅਲ ਵੀ ਇੱਥੇ ਖੜ੍ਹਦੀਆਂ ਨੇ ਤਾਂ ਕਿ ਲੋਕ ਆਪਣੀਆਂ ਯੂਜ਼ ਕਰ ਸਕਣ, ਖੁਦ ਖਰੀਦ ਕੇ ਜਾਂ ਕਹਿ ਲਓ ਵੀ ਕਿਰਾਇਆ ਦੇ ਕੇ ਘੁੰਮ ਫਿਰ ਸਕਦੇ ਨੇ ਬੜੀ ਈਜ਼ੀਲੀ। ਅਤੇ ਇਹ ਦੇਖੋ, ਇਹ ਛੋਟਾ ਬ੍ਰਿਜ ਹੈ, ਹਾਰਬਰ ਬ੍ਰਿਜ ਤਾਂ ਬਹੁਤ ਉੱਚਾ। ਅਤੇ ਉਹ ਸਾਹਮਣੇ ਉਹੀ ਖੜ੍ਹੀਆਂ ਹੋਈਆਂ ਸ਼ਿਪਸ ਜਿਹੜੀਆਂ ਨੇ ਜਿੱਥੋਂ ਆਪਾਂ ਆਏ ਸੀਗੇ, ਤਕਰੀਬਨ ਤਕਰੀਬਨ ਉਹੀ ਨੇ। ਇਹ ਜਿਹੜੀਆਂ ਕੁਝ ਨੇ ਕਮਰਸ਼ੀਅਲ, ਤਕਰੀਬਨ ਕਮਰਸ਼ੀਅਲ ਹੀ ਖੜ੍ਹੀਆਂ ਹੋਈਆਂ ਇੱਥੇ, ਪ੍ਰਾਈਵੇਟ ਕਮਰਸ਼ੀਅਲ ਜਿਹੜੀਆਂ ਖੜ੍ਹੀਆਂ ਹੋਈਆਂ ਨੇ ਅਤੇ ਲੋਕ ਉਹਨੂੰ ਯੂਜ਼ ਕਰਦੇ ਨੇ। ਅਤੇ ਉਦੋਂ ਫਿਰ ਪਾਰਟੀਜ਼ ਵਗੈਰਾ ਰਾਤ ਨੂੰ ਤਕਰੀਬਨ ਜ਼ਿਆਦਾ ਚੱਲਦੀਆਂ, ਲਾਈਟਿੰਗ ਬੜੀ ਸੋਹਣੀ ਹੁੰਦੀ ਰਾਤ ਨੂੰ ਇਹਨਾਂ ਦੀ। ਅਤੇ ਇਹਦੇ ਵਿੱਚ ਬਹਿ ਕੇ ਕੋਈ ਜਨਮ ਦਿਨ ਮਨਾਉਂਦਾ ਹੈ, ਕੋਈ ਸਾਲਗਿਰਾ ਵਿਆਹ ਦੀ ਮਨਾਉਂਦਾ ਹੈ, ਕੋਈ ਮਤਲਬ ਕਿ ਸਮਥਿੰਗ ਜਦੋਂ ਕੋਈ ਪਾਰਟੀ ਕਰਨੀ ਹੁੰਦੀ ਤਾਂ ਆਹ ਕਰੂਜ਼ ਬੁੱਕ ਕਰਾ ਲੈਂਦੇ ਨੇ ਅਤੇ ਫਿਰ ਪਾਰਟੀ ਕਰਦੇ ਨੇ। ਆਹ ਦੇਖੋ ਬਿਲਡਿੰਗ ਦੇ ਵਿੱਚ ਐਂ ਲੱਗਦਾ ਜਿਵੇਂ ਕੋਈ ਗਮਲਾ ਰੱਖਿਆ ਹੁੰਦਾ ਪੂਰਾ। ਦਰਖਤ ਜਿਹੜੇ ਨੇ, ਰੁੱਖ, ਫੁੱਲ ਪੇਡੇ ਜਿਹੜੇ ਨੇ ਬਾਹਰ ਨੂੰ ਦਿਖਦੇ ਪਏ ਨੇ। ਅਤੇ ਆਹ ਸਾਹਮਣੇ ਪ੍ਰਾਈਵੇਟ ਕਰੂਜ਼, ਕਮਰਸ਼ੀਅਲ ਕਰੂਜ਼ ਕਹਿ ਲਓ ਜਾਂ ਪ੍ਰਾਈਵੇਟ ਕਹਿ ਲਓ, ਇੱਕੋ ਹੀ ਗੱਲ ਹੈ। ਦੇਖੋ ਸਮੁੰਦਰ ਦਾ ਪਾਣੀ ਕਿਵੇਂ ਛੱਲਾਂ ਮਾਰਦਾ, ਚਮਕਦਾ ਪਿਆ ਸੂਰਜ ਦੀ ਧੁੱਪ ਨਾਲ। ਅਤੇ ਆਹ ਬਹਿ ਗਏ ਆਪਾਂ ਕਰੂਜ਼ ਦੇ ਵਿੱਚ ਵਾਪਸ ਜਾਣ ਵਾਸਤੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਕਰੂਜ਼ ਦੇ ਵਿੱਚ ਬੈਠਾਂਗੇ। ਸੋ ਆਪਾਂ ਹੁਣ ਤੁਰ ਪਏ ਹਾਂ। ਇਹ ਜਾਏਗਾ ਹਾਰਬਰ ਬ੍ਰਿਜ ਦੇ ਥੱਲੋਂ ਦੀ ਅਤੇ ਹਾਰਬਰ ਬ੍ਰਿਜ ਦੇ ਥੱਲੋਂ ਦੀ ਨਿਕਲਦਾ ਹੋਇਆ ਇਹ ਓਪਰਾ ਹਾਊਸ ਦੀ ਸਾਈਡ ਵੱਲ ਜਾਏਗਾ। ਉੱਥੇ ਜਾ ਕੇ ਫਿਰ ਆਪਣਾ ਇਸ ਟ੍ਰਿਪ ਦਾ ਆਪਾਂ ਐਂਡ ਕਰ ਦਿਆਂਗੇ। ਫਿਰ ਆਪਾਂ ਲੈਣੀ ਹੈ ਸੈਂਟਰਲ ਵਾਸਤੇ ਆਪਣੀ ਟ੍ਰੇਨ। ਸੈਂਟਰਲ ਤੋਂ ਜਾਂਦੀ ਹੈ, ਪਹਿਲਾਂ ਡੋਮੈਸਟਿਕ ਆਉਂਦਾ, ਡੋਮੈਸਟਿਕ ਤੋਂ ਬਾਅਦ ਇੰਟਰਨੈਸ਼ਨਲ ਏਅਰਪੋਰਟ ਆ ਜਾਂਦਾ ਅਤੇ ਉੱਥੇ ਜਾ ਕੇ ਫਿਰ ਆਪਾਂ ਉਹ ਆਪਣੇ ਪੰਜਾਬ ਅੱਜ ਵਾਪਸੀ ਸੀਗੀ ਅਤੇ ਮੈਂ ਅੱਜ ਵਾਪਸ ਆਉਣ ਤੋਂ ਪਹਿਲਾਂ ਇਹ ਟ੍ਰਿਪ ਦਿਖਾਇਆ ਤੁਹਾਨੂੰ ਤਾਂ ਕਿ ਤੁਸੀਂ ਦੇਖੋ ਵੀ ਬਸ ਭਾਈ ਤੈਨੂੰ ਬਹੁਤ ਵਾਰੀ ਦੇਖ ਲਿਆ, ਤੂੰ ਹੁਣ ਅੱਗੋਂ ਪਿੱਛੇ ਹੋ ਜਾ। ਆਪਾਂ ਹਾਰਬਰ ਵਿੱਚ ਦਿਖਾਉਣਾ।
ਚਲੋ ਇਹਦੀ ਗੱਲ ਸੁਣ ਲਓ ਕੀ ਕਹਿੰਦਾ। ਆਹ ਦੇਖੋ, ਇਹ ਚੀਨੇ ਚੂਨੇ ਸਭ ਫੋਟੋਆਂ ਫੋਟੋ ਖਿੱਚਣ ਤੇ ਲੱਗੇ ਹੋਏ ਨੇ।
ਤੁਸੀਂ ਇੱਥੇ ਬੋਲ ਰਹੇ ਹੋ।
ਇਹਨੂੰ ਤੇਜ਼ ਕਰ ਦਾਂਗਾ ਮੈਂ। ਵੋਇਸ ਓਵਰ ਕਰਨ, ਪਿਛਲੀ ਵਾਰ ਵੋਇਸ ਓਵਰ ਨਹੀਂ ਕੀਤਾ ਹੈਗਾ, ਕੋਈ ਨਹੀਂ ਕੱਟ ਦਾਂਗਾ ਮੈਂ। ਸੋ ਇਹ ਆਪਾਂ ਹਾਰਬਰ ਬ੍ਰਿਜ ਦੇ ਥੱਲੋਂ ਦੀ ਨਿਕਲ ਰਹੇ ਹਾਂ। ਹਾਰਬਰ ਬ੍ਰਿਜ ਜਿਹੜਾ ਨਾ, ਮਤਲਬ ਕਿ ਇਹ ਸਿਡਨੀ ਦੀ ਜਿਹੜੀ ਸਪੈਸ਼ਲਿਸਟੀ ਹੈ, ਹਾਰਬਰ ਬ੍ਰਿਜ ਹੈ ਅਤੇ ਓਪਰਾ ਹਾਊਸ ਹੈ, ਜਿਹਨੂੰ ਤਕਰੀਬਨ ਲੋਕ ਦੇਖਣ ਵਾਸਤੇ ਆਉਂਦੇ ਨੇ। ਇਹ ਜਿਹੜਾ ਝੰਡਾ ਜਿਹੜਾ ਉਹ ਓਰੀਜਨਲਸ ਦਾ ਲੱਗਾ ਹੋਇਆ, ਉਹਨਾਂ ਦੀ ਯਾਦ ਦਰਸਾਉਂਦਾ ਅਤੇ ਇੱਕ ਆਸਟ੍ਰੇਲੀਅਨ ਫਲੈਗ ਹੈ। ਸੋ ਇਹ ਉਹਨਾਂ ਦੀ ਕੰਟਰੀ ਹੈ ਓਰੀਜਨਲਸ ਦੀ। ਇਹ ਫਲੈਗ ਤੁਹਾਨੂੰ ਹਰ ਕਿਤੇ ਜਿੱਥੇ ਆਪਣਾ ਉਹ।